ਚਲੋ। ਕਿੱਦਾਂ ਅਰਸ਼? ਇਹ ਚੋਂ ਰਬਿਸ਼ ਰੁਬਿਸ਼ ਤਾਂ ਨਹੀਂ ਕੱਢਣ ਵਾਲੀ?
ਹਾਂ, ਇੱਥੇ ਸਕਾਈਲਾਈਟ ਆ ਇੱਕ ਸਟੈਪ।
ਹਾਂ, ਦੋਏ ਨੇ।
ਉਹ ਸਬਜ਼ੀ ਰੱਖ ਲਾ, ਇੱਥੋਂ ਰੇੜੇ ਹੋਣਾ।
ਪਾਣੀ ਉੱਪਰ ਰੱਖ ਦਿਓ ਤੇ ਚਾਦਰਾਂ ਵਾਲੀ ਜਗ੍ਹਾ ਤੇ। ਆ ਜਾਣਾ, ਦੋ ਤਾਂ ਆਈਟਮਾਂ ਨੇ। ਲਓ ਜੀ, ਪਹੁੰਚ ਗਏ ਰੋਮੀ ਬਾਈ ਦੀ ਫੈਕਟਰੀ 'ਚ। ਇੱਥੋਂ ਆਪਾਂ ਚੱਕਣੀਆਂ ਨੇ ਦੋ ਰੂਫਾਂ, ਇੱਕ ਫਲੈਟ ਆ, ਇੱਕ ਐਂਗਲ ਦੀ ਆ। ਤੇ ਦੇਖੋ, ਸਵੇਰ ਦਾ ਟਾਈਮ ਹੈ, ਬਾਬਾ ਲੱਗਿਆ ਹੋਇਆ। ਅੱਛਾ। ਗੁਰਜੰਟੇ, ਗਲਾਸ ਵੀਰੇ।
ਗਲਾਸ ਬਾਈ ਜੀ ਆਪਣੇ।
ਗਲਾਸ ਲੱਭ ਗਏ?
ਇਹ ਤਾਂ ਹੈਗਾ ਬਾਈ 2802।
ਕੈਂਟਨ ਕੀ ਉੱਪਰ ਨਾਮ ਲਿਖਿਆ ਹੋਊਗਾ ਨਾ?
ਹਾਂ, ਪਹਿਲਾ ਸੁੱਖ।
ਆ ਲੈ। ਕਿੱਡੀ ਕੁ ਲੈਂਟਰ ਰੂਫ ਆਪਣੀ? ਇਹਨੂੰ ਆਪਾਂ ਵਿੱਚੋਂ ਕੱਟ ਲੈਣਾ। ਆਹ ਟੂਲ ਬਾਕਸ ਨਵਾਂ ਲਿਆ?
ਨਹੀਂ, ਇਹ ਗੱਗੂ ਨੇ ਉਹ ਦੂਸਰੇ ਪਿੱਕੇ ਦੇ ਵਿੱਚ ਇੱਕ ਰੱਖਿਆ ਆਪਦਾ ਟੂਲ ਵੱਡਾ ਸਾਰਾ ਲੈ ਕੇ। ਉਹ ਕਹਿੰਦਾ ਬਾਕੀ ਸਾਰਾ।
ਉਹ ਇਹੋ ਜਿਹਾ ਰੱਖ ਲਿਆ ਨਾ, ਉਹ ਚੋਂ ਟੂਲ ਕੱਢ ਹੁੰਦੇ ਆ ਨਾ ਪਾ ਹੁੰਦੇ ਨੇ।
ਵੱਡਾ ਵਾਲਾ ਰੱਖ ਲਿਆ ਵੀ ਤੂੰ ਕਿਹੜੀ ਕਿਹੜੀ ਚੀਜ਼ ਚੱਕਿਆ ਕਰੇਗਾ, ਜੇ ਇੱਕ ਚੀਜ਼ ਚਾਹੀਦੀ ਹੋਈ ਸਾਰਾ ਕੱਢਣਾ ਪੈਂਦਾ।
ਉਹਦੇ ਨਾਲ ਦਾ ਚਾਹੀਦਾ ਸੀ ਜਾਂਦਾ, ਪਰ ਉਹ ਆਉਂਦਾ ਨਹੀਂ ਹੋਣਾ ਵਿੱਚ।
ਕਿਹੜਾ ਏਦਾਂ?
ਹਾਂ।
ਏਦਾਂ ਦੀ ਲੈਣਾ ਤਾਂ ਇੱਕ ਛੋਟਾ ਜਿਹਾ ਬਸ ਸਹੀ ਸੀ।
ਬਸ ਐਡਾ ਕੁ ਬਹੁਤ ਸੀ। ਉਹ ਚ ਰਿਪੇਅਰ ਵਾਲਾ ਟੂਲ ਚਾਹੀਦੇ ਉਹ ਚ।
ਇਹਦੇ ਨਾਲ ਸਰੀ ਤਾਂ ਜਾਂਦਾ ਸੀ, ਉਹਦਾ ਛੋਟਾ ਜਿਹਾ ਨਾ, ਐਡਾ ਕੁ।
ਜਿਗਸੋ ਜੁਗਸੋ ਇੰਨਾ ਕੋ ਰੱਖਣ ਦੀ ਲੋੜ ਹੀ ਨਹੀਂ ਸੀ ਉਹ ਚ।
ਦੇਖਿਓ ਹੈਗੇ ਵੀ ਆ, ਇੱਧਰ ਹੋਊਗਾ ਮੈਨੂੰ ਲੱਗਦਾ। ਆਹ ਗਲਾਸ ਹੋਣਗੇ ਆਹ।
2512 ਇਹ ਵੱਡੇ ਛੋਟੇ ਆ।
2200 ਕੁਛ।
ਚਲੋ ਵੀ ਰੋਮੀ ਬਾਈ ਨੇ ਕਹਿੰਦੇ ਭੋਰਤੀ।
ਉਹ ਬੈਲਟ ਨਹੀਂ ਮਾਰਨੀ ਪਲਾਈ ਦੀ ਕੋਈ ਸਕਰੂ ਲੱਗੇ।
ਸਕਰੂ ਲੱਗਿਆ ਵਾ ਹੋਊਗਾ। ਜਦ ਗਲਾਸ ਲੱਭਣ ਨੂੰ 15 ਮਿੰਟ ਲੱਗ ਜਾਣ ਨਾ, ਸਮਝ ਲਓ ਹੈ ਨਹੀਂ। ਲਓ ਵੀ ਫੇਰ ਪਹੁੰਚ ਗਏ ਘਰ। ਉਹ ਜੋਬ ਤਾਂ ਹੋ ਗਈ ਕੈਂਸਲ, ਰੋਮੀ ਨੇ ਗਲਾਸ ਨਹੀਂ ਆਰਡਰ ਕਰੀ। ਹਾਂ, ਹੁਣ 8 ਦਾ ਕਿੱਥੇ ਆ ਇਹ?
ਤਾਂ ਲੈਣ ਜਾਣਾ ਸੀ, ਜੇ ਹੁੰਦਾ ਤਾਂ ਤਾਂ ਹੀ।
ਉੱਦਾਂ ਉਧਰ ਦੀ ਲੰਘ ਜਾਣਾ ਸੀ ਆਪਾਂ ਸਿੱਧਾ।
ਬੁਰੀ ਗੱਲ ਆ ਯਾਰ, ਅਸੀਂ
ਉਹ ਯਾਰ ਟੋਟੇ ਜਿਹੇ ਜਿਹੜੇ ਹੈਗੇ ਸੀ ਉਹ ਕਿੱਧਰ ਗਏ?
ਲੱਗ ਗਏ।
ਉਹ ਕਿੱਥੇ ਲੱਗ ਗਏ?
ਹੈ ਉਹ ਬੈਠ ਜੀ।
ਦੋ ਤਿੰਨ ਸੀਗੇ।
ਬੈਠ ਜੀ।
ਹੈਗਾ ਉਹ ਇੰਨਾ।
ਹੋਊਗਾ ਹੋਊਗਾ 1400।
ਲਿਆਓ ਤਾਂ ਚੱਕ ਡੋਰ ਤਾਂ।
ਡੋਰ ਇੱਥੇ ਪਿਆ ਉਹਦੇ ਨਾਲ।
ਆਹ ਕੀ ਦਾ ਡਬਲ ਡੋਰ ਜਾ ਆਹ?
ਇਹ ਜੋਬ ਦਾ।
ਜੋਬ ਸੀ, ਪਤਾ ਨਹੀਂ ਕਹਿੰਦਾ ਪਿਛਲੇ ਵੀਰਵਾਰ ਕਰਨੀ ਸੀ।
ਹਾਂ।
ਅਗਲਾ ਵੀ ਆ ਗਿਆ।
ਕਲਾਸਾਂ ਦੇ ਨਾਲ ਲਿਖਿਆ।
ਗਲਾਸਾਂ ਤੇ 9 ਤਾਂ ਲਿਖਿਆ ਨਹੀਂ ਹੋਇਆ ਕਿਸੇ ਦਾ। 10 25। ਤੇ ਆਹਾ ਵਿੰਡੋਆਂ ਨਹੀਂ ਪਵਾਈਆਂ ਹਨਾ ਉਹਨੇ ਮੁੜ ਕੇ।
ਹਾਂ ਯਾਰ, ਚਿੱਟਾ ਫਰੇਮ ਆ, ਬਾਹਰੋਂ ਗ੍ਰੇ ਆ ਤੇ ਉਹ ਆ।
ਬਾਹਰੋਂ ਸਾਰਾ ਗਰੇ ਆ।
ਬਾਹਰੋਂ ਗ੍ਰੇ।
ਫਿਰ ਗਰੇ ਦੀਆਂ ਟ੍ਰਿਮਾਂ ਲੱਗਣਗੀਆਂ। ਇਹਦੇ ਪੈਰ ਇੱਧਰ ਕੱਢ, ਪੈਰ ਥੱਲੇ ਤਾਰੋ ਮਿੱਟੀ 'ਚ। ਹਾਂ, ਸਿੱਖ ਗਏ ਬਸ, ਸਿੱਖ ਗਏ, ਸਿੱਖ ਗਏ, ਸਿੱਖ ਗਏ, ਸਿੱਖ ਗਏ ਬਸ। ਚੱਲ ਚੱਕ ਲਾ ਹੁਣ। ਐ ਉਹ ਵਾੜਿਆ ਸੀ, ਨਾਲੇ ਇਹਨੇ ਹੀ ਵਾੜਿਆ ਸੀ, ਇਹਨੂੰ ਪਤਾ ਨਹੀਂ ਲੱਗਦਾ ਹੁਣ। ਦੇਖੀ ਦੇਖੀ, ਕਾਂਚ ਨਿਕਲ ਗਈ। ਚੱਕ ਦੇਖ, ਦੂਆ ਲੋਟਾ ਤਪਾ। ਹਾਂ, ਵੈਰੀ ਗੁੱਡ। ਸਿੱਖ ਗਏ, ਸਿੱਖ ਗਏ, ਸਿੱਖ ਗਏ। ਬਸ ਸਾਲ ਹੋਰ ਲੱਗਣਾ, ਸਿੱਖ ਜਾਣਾ ਇਹਨੂੰ। ਆਹ ਵਿੰਡੋ ਬੋਰਡ ਜੇ ਤਾਂ ਮੋੜ ਹੀ ਦਈ ਜਾਣਾ, ਪੂਰੀਆਂ ਲੈਂਥਾਂ ਨੇ ਇਹ।
ਟ੍ਰਿਮਾਂ ਵੀ ਚੱਕ ਲਈ ਫਿਰ ਹੁਣ ਤੁਸੀਂ।
ਹੈਂ?
ਟ੍ਰਿਮਾਂ ਵੀ ਚੱਕ ਲੈਣਾ ਉਹ ਕਾਲੀਆਂ।
ਦੇਖੀ ਮੂਹਰੇ ਗੱਡੀ ਆਉਂਦੀ ਆ, ਹਲੋ ਵੇਟ ਕਰ।
ਜੇ ਥੋੜਾ ਟਾਈਮ ਹੋਰ ਨਾ ਪਵਾਉਂਦਾ, ਆਪਾਂ ਵੜ ਗਏ ਸੀ ਵਿੱਚ ਦਾ।
ਚੱਲ।
ਅਕਲਾਂ ਹੋਣੀ ਚੜ ਜਾਣੀ ਸੀ ਵਿੱਚ।
ਹੂੰ।
ਬਾਹਰੋਂ ਗਰੇ ਆ, ਉਹ ਹਿਸਾਬ ਨਾਲ ਲੈ ਲਿਓ। ਹੁਣ ਐ ਨਹੀਂ ਪਤਾ ਉੱਥੇ ਹੈਲੋ ਉਹਨੇ ਕਰਿਆ ਵਾ ਕੀ ਹੋਊਗਾ।
ਅਸੀਂ ਤਾਂ ਉਹ ਸਾਰੀਆਂ ਜਿੰਨੀਆਂ ਵੀ ਤਿੰਨ ਤਿੰਨ ਦੀਆਂ ਦੋ
ਤੇ ਜਿੰਨੀਆਂ ਵੀ ਨੇ ਨਾ 2 ਦੀ 3 ਦੀ ਸਾਰੀਆਂ ਲੈ ਲਿਓ, ਉਹਦਾ ਕੋਈ ਪਤਾ ਨਹੀਂ ਉੱਥੇ ਕੀ ਬਣਾਇਆ ਪਿਆ ਹੋਣਾ ਬਾਂਦਰ ਕੀਲਾ।
ਉਹ ਆਹੀ ਵਾਰ ਲੈ ਜਾਊਗਾ।
ਵਿੰਡੋ ਬੋਰਡ ਹੈਗਾ ਅਰਸ਼ ਉਹਦੇ ਵਿੱਚ?
ਚੱਕ ਕੇ ਅੰਦਰ ਦਾ
ਵਿੰਡੋ ਬੋਰਡ
ਕਿੰਨੇ ਦਾ?
ਪੀਸ 8 ਦਾ।
ਕਿਹੜੀ ਵੈਨ ਚ? ਦੂਜੀ ਚ?
ਉਹ ਚੋਚ ਇਹ ਚੀ।
ਛੋਟੀ ਚ? ਵੱਡੀ ਚ?
ਬੜੀ ਚ ਨਹੀਂ ਹੋਣਾ, ਛੋਟੀ ਚ ਹੋਊਗਾ।
ਛੋਟੀ ਚ ਰੱਖਿਆ ਮੈਨੂੰ ਲੱਗਦਾ।
ਉਦਣ ਸੱਟਿਆ ਹੋਣਾ ਨਾ ਉਹਦੇ ਨਾਲ, ਰਵੀ ਜੀ ਨਾਲ। ਜਾਂ ਚਾਬੀ ਲਿਆ ਤੂੰ ਹੱਲ ਚੱਕ ਕੇ ਉੱਪਰ ਭੱਜ ਗਈ।
ਚਾਬੀ ਦੇ ਪੈਂਦੀ
ਆਹ ਨਹੀਂ ਚੱਕਣੀ ਆ ਚਾਰ ਦੀ।
ਤੇਰੀਆਂ ਸਮੂਥ ਚਾਰ ਦੀ ਤਿੰਨ ਦੀ।
ਲਓ ਵੀ ਜਾਣਾ ਪੈਣਾ। AVD plastic,
BD plastic ਹਾਂ ਸ਼ੋਰਟ।
AVD plastic.
बोलो। हमारे
ਉਹ ਮੋੜਤਾ ਉਹਨੇ ਲੈਂਥਾਂ।
हम मैं बना रहे हो।
ਤੇਰਾ ਬਲੌਗ ਮੇ ਆ ਜਾਏਗਾ ਤੂੰ
अच्छा अच्छा जी, अच्छा जी।
YouTube
बनाओ इसको।
ਪਾ ਦੇਣਾ ਅੱਜ।
ये तो ओके।
YouTube ਹੈ ਚੈਨਲ ਆਪਣਾ, ਸਬਸਕ੍ਰਾਈਬ ਕਰਨਾ ਹੈਗਾ ਵੀ ਆ ਕੋਈ, ਮੈਨੂੰ ਤਾਂ ਲੱਗਦਾ ਨਹੀਂ।
सही अच्छा जी।
ਹਾਂ ਹੋਊਗਾ।
ਵੀਡੀਓ ਨਾ ਬਣਾ ਭਾ, ਵੀਡੀਓ ਨਾ ਬਣਾ ਸਾਡੀ।
ਸਨੀ ਬਾਈ ਆਪ ਹੈਗਾ ਪੱਕਾ ਹੀ ਦਰਵਾਜ਼ਾ ਲਾਤਾ।
ਨਹੀਂ, ਉਹ ਮੈਂ ਲੱਗਾ ਖੋਲਣ ਅੱਜ ਸਾਰੇ ਖੋਲ।
ਹੋਰ ਕੀ ਹਾਲ ਚਾਲ ਹੈ?
ਕਿੱਦਾਂ?
ਹੋਰ ਕਿੱਦਾਂ?
ਵਧੀਆ। ਕਿੱਦਾਂ?
ਉਧਰ ਲਾਤਾ ਤੂੰ ਪਰਲੇ ਪਾਸੇ?
ਕਿੱਧਰ? ਉਹ ਫੜ ਕੇ ਜੇ ਰੱਖਣਾ ਸੀ, ਮੈਂ ਕਿਹਾ ਚੱਲ ਮੈਂ ਦੇਖਦਾ, ਮੇਰਾ ਹੱਥ ਨਹੀਂ ਜਾ ਰਿਹਾ ਅਸਲ।
ਚੱਲ ਇਹ ਇੱਥੇ।
ਆ ਇੱਧਰ ਨਹੀਂ ਲਾ ਦੀ, ਪਹਿਲਾਂ ਲੱਗ ਸਕਦਾ।
ਹਾਂ
ਇਹ ਪਹਿਲਾਂ ਹੀ ਲਾਉਣਾ ਹੋਵੇ, ਇੱਥੇ ਸਕਰੂ ਮਾਰਨਾ।
ਖੜ ਜਾ ਇੱਕ ਮਿੰਟ। ਉਹ ਉਧਰ ਲਾਇਆ ਤਾਂ ਨਹੀਂ ਸਕਰੂ ਵਾਲੇ?
ਮੈਂ ਕੁਝ ਨਹੀਂ ਲਾਇਆ ਜੀ।
ਬਾਈ ਇੱਥੇ ਲਾ ਪਹਿਲਾਂ ਇਹਨੂੰ ਸਕਰੂ, ਇਹਨੂੰ ਲਾ ਦੇ ਬਸ। ਹੁਣ ਇਹਨੂੰ 90 ਤੇ ਜਿੰਨੇ ਤੇ ਖੋਲ ਕੇ ਉਹ ਕਰਨਾ ਉਹਨੇ ਤੇ ਲਾ ਦੇ।
ਥੱਲੇ ਵਾਲੇ ਪਾਰਟ ਨੂੰ ਮੂਹਰੇ ਨੂੰ ਕਰ ਲਈ, 90 ਤੇ ਕਰ ਦੇ। ਇਹ ਥੋੜਾ ਹੋਰ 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 ਖੋਲ, ਹੋਰ ਖੋਲ, ਹੋਰ ਖੋਲ ਦੇ, ਬਸ ਇੱਥੇ ਕਰ ਦੇ।
ਖੜ ਜਾ ਕਰੂ ਇੱਥੇ।
ਖੜਾ ਤੂੰ ਖੜਾਉਣਾ ਹੁਣ, ਉੱਪਰ ਚੜਿਆ ਵਾ ਪੌੜੀ ਦੇ।
ਉਹ ਸਾਲਾ ਜੇ ਲੱਗ ਗਿਆ ਖੜਨਾ ਵੀ ਮੈਨੂੰ ਲੱਗਦਾ। ਉਹ ਸਾਲਾ ਗਲਤ ਜਗ੍ਹਾ ਤੇ
ਉੱਚਾ ਚੱਕ ਕੇ ਲਾਉਣਾ ਇਹਦੇ ਨਾਲ, ਠੀਕ ਆ? ਚਾਹੇ ਇਹਦੇ ਥੱਲੇ ਹੋਰ ਪੈਕਰ ਰੱਖ ਲਈ।
ਨਹੀਂ, ਇਹਨੂੰ ਤੋਂ ਵਧਾ ਸਾਰਾ ਹੀ ਲਾਣਾ।
ਕਿਹੜਾ?
ਤੇ ਪਿੱਛੋਂ ਲਿਫ ਕਰਨਾ, ਅੱਗੇ ਆ ਜਾਊ, ਕੋਈ ਚੱਕਰ ਨਹੀਂ। ਉੱਤੋਂ ਤੋਂ ਚੱਕਿਆ ਜਾਣਾ।
ਵੀ ਤੂੰ ਕੀ ਕਹਿੰਦਾ, ਰੇਡੀਏਟਰ ਤੋਂ ਮੂਹਰੇ ਕਰਨਾ?
ਪੰਜ। ਆਹੋ, ਆ ਜਾਊ ਪਿੱਛੇ।
ਪੰਗਾ ਇਹ ਹੈ ਨਾ, ਜਦੋਂ ਰੇਡੀਏਟਰ ਕੱਢਣਾ ਹੈ, ਉੱਪਰ ਨੂੰ ਚੱਕਣਾ ਪੈਂਦਾ ਹੁੰਦਾ ਰੇਡੀਏਟਰ 10-15 ਮਿਲ।
ਤੇ ਪਿੱਛੇ ਲਿਫਟ ਕਰ ਦਿੰਦੇ ਇਹਨੂੰ ਕੱਢ ਕੇ।
ਬਾਤੇ ਆਉਣਾ ਨਾ।
ਹਾਂ,
ਧੁੱਪੇ ਸਾਫ ਹੋਣੀ ਆ।
ਗਰਮ ਕਰਕੇ ਤਾਂ ਨਾਸ ਜਿਹੀ ਵੱਜ ਗਿਆ ਚਾਹ ਦਾ।
ਉਦੋਂ ਵਧੀਆ ਇੱਥੇ।
ਕੱਪ ਬੜਾ ਘੈਂਟ ਆ।
ਇੱਕ ਬੋਲ ਨਹੀਂ ਕੱਢਿਆ ਹੂੰ ਬੋਲ ਸੀ ਤਾਂ ਫਟੀ ਪਤਾ ਵੀ ਹੈਗਾ। ਹੂੰ ਦੂਜਾ ਵੀ ਧਿਆਨ ਪੱਕਦਾ ਨਹੀਂ ਦਾ ਬੋਲ।
ਕੀ ਕਰਦੀ ਸੀ?
ਜਵਾਕ ਹਫਤੇ ਕਢਾਉਣਾ ਤੇ ਜ਼ਿਆਦਾ।
ਫੜਿਆ ਗਿਆ।
ਚੈੱਕ ਕਰੋ ਵੀ ਬੰਦਾ ਗੱਲਾਂ ਕਰ ਰਿਹਾ ਹੈ।
ਚੰਗੀਆਂ।
ਜਹਾਜ਼ ਦੀ ਵੇਟ ਹੁੰਦੀ ਹੋਈ ਆਉਂਦਾ,
ਉਹੀ ਗਿਆ ਤਾਂ ਪਤੰਦਰ ਨੇ।
ਕਮਾਲੇ ਜੇ ਕਾਂ ਲਿਆ
ਉਹਨੂੰ ਕਹ ਖਿੱਚ ਕੇ ਲਿਆ ਮਾੜਾ ਜਿਹਾ ਭੈਣ ਨੂੰ।
ਜਾਣਾ।
ਜਾਨਵਰ ਲਈ ਖੜੇ ਆ ਯਾਰ।
ਕਰ ਲਿਆ ਕੈਦ। ਆਹ ਲੰਘ ਗਿਆ ਕਹਿੰਦੇ ਵੀਡੀਓ।
ਬਣਾ ਸਟਾਰ ਬਣਾ ਦਈਏ।
ਚਲਿਏ।
ਚਲੋ।
ਲਓ ਵੀ ਪਹੁੰਚ ਗਏ ਜੋਬ ਤੇ।
ਉਹਦੇ ਆਇਆ ਇੱਕ
ਤੁਸੀਂ ਬਾਰੇ ਵੀ ਇੱਧਰ ਦੀ ਲੈ ਕੇ ਜਾਂਦੇ ਅੰਦਰ ਨੂੰ ਕਰ ਲੈਂਦੇ।
ਹੂੰ, ਚਲੋ।
ਆ ਹੈ ਨਹੀਂ ਹੋਰ।
ਲਿਆ ਕਰੂਗਾ ਉਹ ਫਾੜ ਕੇ ਪਰਾਂ ਬਾਹਰੋਂ।
ਛੋਟੀ ਕਰੋਬਾਰ ਚੱਕ ਲਿਆ ਕਰ। ਫਲੈਟ ਸਕਰੂ ਨੇ ਖਾਣੇ ਚ ਸ਼ਾਰਟ ਫਿਰ ਆਹ ਪਾਉਣਾ।
ਉਹ ਪਾਉਣੀ ਸੀ ਲੱਕੜੀ ਆ ਰੰਗ ਲਾਉਂਦੇ।
ਸਾਹਿਬ ਵੀ ਲਿਆ ਜਾਵੇ ਵਿੱਚ। ਸਾਹਿਬ ਲਾਈਕ ਤੇ ਉਹ ਕਰਨਾ, ਕੀ ਕਹਿੰਦੇ ਹੁੰਦੇ ਨੇ, ਸਬਸਕ੍ਰਾਈਬ।
ਸਬਸਕ੍ਰਾਈਬ।
ਚੈਨਲ ਤੈਨੂੰ ਭੇਜਦੇ ਅੱਜ ਲਿੰਕ।
ਮਿਡਲ ਚ ਪਾ ਤੱਕ।
ਆ ਬੰਦ ਜਾ ਕਰਦੇ ਉਹਦਾ, ਪਿੱਛੇ ਬਟਨ ਹੋਊਗਾ ਇਹਦੇ।
ਮੈਂ ਉੱਥੇ ਕਰ ਤੂੰ।
ਕਿਉਂ
ਕਿਹੜੀ ਇੱਥੋਂ ਵੱਢਣਾ ਹੁੰਦੀ?
ਉਤਲੀ। ਹਾਂ, ਠੀਕ ਹੈ, ਠੀਕ ਹੈ, ਠੀਕ।
ਭੁਲੇਖਾ
ਤਾਂ ਹੀ ਮੈਂ ਤਾਂ ਹੀ ਤੋੜ,
ਹੋ ਜਾਂਦਾ, ਹੋ ਜਾਂਦਾ।
ਹੋ ਜਾਂਦਾ, ਹੋ ਜਾਂਦਾ, ਭੁਲੇਖਾ ਪੈ ਜਾਂਦਾ ਕੀ।
ਤਾਂ ਹੀ ਤੋੜਨ ਡਿਆ, ਨਹੀਂ ਤੋੜਦਾ।
ਅੱਛਾ, ਸਹੀ ਹੈ।
Main door, but no, we're not gonna go. And the dust as well. Everything is covered by the dust. No, we booked the day fitting.
ਆ ਲੈ, ਲਾ ਦੇ।
ਇਹ ਤਾਂ ਉਹਦੇ ਲਈ ਬਣਾਈ ਆ, ਗੱਗੂ ਮੰਗਦਾ ਹੁੰਦਾ ਨਾ।
ਧੁੱਪ ਬਹੁਤ ਵਧੀਆ ਹੈ।
ਹੈਂ, ਉਹ ਅੱਜ ਕੱਲ
ਉਹ ਮੈਨੇਜਰ ਬਣਾਇਆ ਵਾ।
ਪੱਟ ਦੇ ਤੋਂ ਵਧੀਆ ਤੇ ਬਾਹਰ ਦੇ ਵਧੀਆ ਫੋਟੋ ਠੀਕ ਆ ਇਹ ਬਾਹਰ
ਦੁਬਾਰਾ 2 ਸਾਲ ਜਾ ਕੇ
ਦੁਬਾਰਾ ਫੋਟੋ ਖਿੱਚ ਕੇ ਲੈ ਕੇ ਫੋਟੋ ਖਿੱਚ ਪੰਡਾ ਤੋਂ।
ਮੇਜਰ ਕਰਨ ਲੱਗਾ ਬਾਹਰ
ਅਰਸ਼ ਬਣ ਗਿਆ ਰਾਜ ਮਿਸਤਰੀ ਅੱਜ।
ਬੰਦੇ ਤਾਂ ਹੈਗੇ ਆ।
ਬ੍ਰਿਕੀ, ਇੰਗਲੈਂਡ 'ਚ ਬ੍ਰਿਕੀ ਕਹਿੰਦੇ ਹਨ।
ਕੱਢ
ਮਿਸਤਰੀ ਉਹ ਮਾੜਾ
ਕੱਢ ਲਾਂਗੇ ਬ੍ਰੇਕਾਂ ਵੀ।
ਸਿੱਧੀ ਰੱਖੀ ਹੁਣ, ਲਵੇੜ ਨਾ ਇੱਟ ਬਾਹਰੋਂ।
ਬਾਹਰ ਆ ਕਰ ਲੈਣਾ,
ਭਾਈ ਸਾਹਿਬ ਮੱਥਾ ਦਿਖਣਾ।
ਪਲਸਤਰ ਨਹੀਂ ਕਰਨਾ।
ਕਿਹਨੇ ਕਰਨਾ ਉਰੇ? ਇਹਨੇ ਕੁਛ ਨਹੀਂ ਕਰਨਾ ਬਾਹਰੋਂ। ਇਹਨੂੰ ਤਾਂ ਉੱਡ ਜਾਣਾ ਰਵੀ ਨੂੰ ਤਾਂ। ਇਹਦਾ ਪੇਪਰ ਲਾਉਣਾ ਨਾ ਵਿੰਡੋਆਂ, ਪੇਪਰ ਰਹਿਣ ਦੇ, ਮੋਰੋ ਮੋਰੋ ਲਾ ਕੇ ਇਹਨੂੰ ਉਹ ਮਾਰ ਦੇ ਸੀਲ। ਉਹ ਉੱਥੇ ਕੀ ਲਾਏਗਾ ਰਵੀ ਤਾਂ ਉਹ ਪਰਲੇ ਪਾਸੇ, ਉਹ ਜਿਹੜਾ ਟੋਟਾ ਜਿਹਾ।
ਕਿੱਥੇ? ਆਹ ਉਹ ਇਹ ਆਪੇ ਹੀ ਲੈਣਾ ਵਾ ਹੁਣ ਸਿਲੀਕੋਨ ਮਾਰਨਾ ਕਿ ਪਹਿਲੇ ਟੁੱਟਾ ਵਾ।
ਹੂੰ। ਪਹਿਲੇ ਹੀ ਟੁੱਟਿਆ ਹੋਇਆ ਸੀਗਾ। ਲਓ ਵੀ ਨੌਜਵਾਨ ਖਾਣ ਲੱਗੇ ਨੇ ਰੋਟੀ।
ਪਤਾ ਨਹੀਂ ਦਾਲ ਆ, ਪਤਾ ਨਹੀਂ ਕੀ ਆ, ਵਿੱਚੇ ਮੁਰਗਾ ਤੁਰਿਆ ਫਿਰਦਾ।
ਪਤਾ ਨਹੀਂ ਵੀਰਵਾਰ।
ਪਤਾ ਨਹੀਂ ਵੀਰਵਾਰ ਕਿ ਜੁਮਾ।
ਜੁੰਮਾ। ਤੇ ਅਗਲਾ ਡਾਇਲੋਗ ਆਪਾਂ ਬੋਲਣਾ ਨਹੀਂ, ਵੀਡੀਓ ਬਣ ਰਹੀ ਹੈ। ਲਓ ਵੀ ਕਰਤਾ ਡੋਰ ਫਿੱਟ ਕਹਿੰਦੇ, ਖਿੱਚਤਾ ਕੰਮ ਆਪਾਂ। ਜੋ ਸਾਈਡਾਂ ਤੇ ਕੀ ਬਣ ਗਿਆ ਬਾਂਦਰ ਕਿੱਲਾ, ਹਿੱਲੇ ਨਾ ਇਹ ਹੈ ਬਈ।
ਤੇ ਉੱਪਰ
ਉੱਪਰ ਤਾਂ ਮਾਰਤੇ ਮਿੱਤਰਾ, ਤੂੰ ਟਿੰਬਰੇ ਪਾ ਲੈਂਦੇ ਯਾਰ ਅਰਸ਼ ਸਾਈਡ ਤੇ, ਟਿੰਬਰ ਤੁਹਾਡੇ ਕੋਲ ਵਾਧੂ ਸੀ ਯਾਰ, ਨਾਲੇ ਹਿਲਦਾ ਨਾ ਡੋਰ।
ਟਾਈਟ ਕਰਕੇ ਗੁਟਕੇ ਦੇ ਦਿੰਦੇ ਸਕਰੂਆਂ ਵਾਲੀ ਜਗ੍ਹਾ।
ਗੁਟਕੇ ਹਿੱਲੇ ਨਾ।
ਜਿੱਥੇ ਸਕਰੂ ਲੱਗੇ ਉੱਥੇ ਗੁਟਕਾ ਪਾ ਦਿੰਦੇ ਟਾਈਟ ਕਰਕੇ।
ਜੇ ਟਾਈਟ ਕਰਕੇ ਗੁਟਕਾ ਪਾਏਗਾ, ਡੋਰ ਨਾ ਇਹਨੂੰ ਆ ਜਾਵੇ, ਮੂਹਰੇ ਨਾ ਲੱਗਣ ਲੱਗ ਜਾਵੇ। ਇਹਨੇ ਤਾਂ ਨਹੀਂ ਕਰਾਉਣੀਆਂ ਵਿੰਡੋ ਚੇਂਜ?
ਹੈਂ?
ਇਹਨੇ ਤਾਂ ਨਹੀਂ ਕਰਾਉਣੀਆਂ?
ਨਾ, ਨਵੀਆਂ
ਦੇਖ ਲਾ।
ਗਲੂ ਰੱਖਿਆ ਨਾ
ਜਾਂ ਗਲੂ ਚੱਕ ਲਿਆ ਦਿਲਪ੍ਰੀਤ ਉੱਪਰ ਆ ਬੇ ਦੇ ਮੂਹਰੇ ਪਈ ਆ ਹੀਟਿੰਗ ਦੇ ਹੈਗੀ ਆ। ਨਾਲੇ ਜਿਹੜੇ ਨਾਲ ਦੇ ਨੇ ਨਾ, ਸਾਰਿਆਂ ਤੋਂ ਫੋਨ ਫੜ ਫੜ ਸਾਲਿਆਂ ਤੋਂ ਘੰਟੀਆਂ ਮਾਰਦੀ। ਹਾਂ, ਐਡ ਆਉਣ ਲੱਗ ਗਈ ਆਪਣੇ ਚੈਨਲ 'ਚ। ਲਓ ਵੀ ਕਰਤੀ ਡਨ ਬਿਊਟੀ। ਦੱਸਿਓ ਕਿਵੇਂ ਲੱਗਿਆ ਡੋਰ। Job done. ਹਾਂ, ਸੋਹਣਾ ਲੱਗਦਾ ਨਾ।
ਠੀਕ ਹੈ ਬ੍ਰਦਰ, ਠੀਕ ਹੈ, ਨੋ ਪ੍ਰੋਬਲਮ, ਓਕੇ ਬ੍ਰਦਰ।
ਇੱਕ ਬੰਦਾ ਇੱਧਰ ਫੋਨ ਤੇ ਲੱਗਾ ਵਾ। ਕੀ ਕਹਿੰਦਾ ਫਿਰ ਦਲਜੀਤ?
ਦਲਜੀਤ ਨਹੀਂ ਉਹ।
ਉਹਨੂੰ ਲੱਭ ਕੇ ਦੇ ਯਾਰ, ਉਹਨੂੰ ਕੁੜੀ ਨੂੰ ਕੰਮ ਵੁਲਵਰਹੈਂਪਟਨ ਚ। ਲੈ ਉਹ ਚ ਪਾ ਦੇ, ਹੈਲੋ, ਗਰੁੱਪ ਚ।
ਆਲੂ ਵਾਲੇ ਸੌਂ।
ਲਓ ਵੀ ਜੌਬ ਸਾਡੀ ਫਿਨਿਸ਼ ਆ ਤੇ ਹੁਣ ਚੱਲੀਏ ਘਰਾਂ ਨੂੰ। See you soon. ਲਓ ਵੀ ਕਾਫੀ ਪੀਣ ਲਈ ਰੁਕੇ ਆ। ਆਹ ਪੰਪ ਆ ਬੀਪੀ ਦਾ, ਕਾਫੀ ਵਧੀਆ ਹੁੰਦੀ ਆ ਇੱਥੇ। World beans.
Baked beans, cheese toast. ਤੁਸੀਂ ਲੈਣਾ ਕੁਛ? ਆ ਗਈ ਆ।
ਆਹ ਪਤਾ ਨਹੀਂ, ਮੈਂ ਕਿਹਾ ਮਿੱਠੇ, ਕਹਿੰਦਾ ਨਹੀਂ ਮੱਠੇ ਆ। ਇਹ ਕੀ ਹੁੰਦਾ?
ਮੱਠੇ ਮੱਠੇ ਆ।
ਮੱਠੇ ਮੱਠੇ ਮਿਲ
ਹਾਂ, ਮੈਂ ਤੁਹਾਨੂੰ ਪੁੱਛੀ ਤਾਂ ਜਾਂਦਾ ਵੀ ਖਾਣਾ ਕੁਛ।
ਉਹ ਡਿਸਾਈਡ ਕਰ ਰਹੇ ਸੀ ਨਾ ਉਦੋਂ ਦੇ।
ਲੈ, ਡਿਸਾਈਡ ਕਰ ਰਹੇ ਸੀ। ਲਓ ਜੀ, ਪਹੁੰਚ ਗਏ ਘਰ ਤੇ ਬਲੌਗ ਦਾ ਹੋ ਗਿਆ ਐਂਡ। ਮਿਲਦੇ ਆ ਕੱਲ ਨੂੰ ਨਵੇਂ ਬਲੌਗ ਚ।